ਨਿਭਾਇਆ ਇੱਥੇ ਜੀਤ ਤੇ ਜੁਝਾਰ ਨੇ। ਦਾਤਾ 40 10 ਲੱਖ ਫੌਜ ਨੂੰ ਹਰਾਏ ਸੰਗ ਤੇ ਸਿੱਖੀ ਸਿਦਕ ਨਿਭਾਉਣਾ। 10 ਲੱਖ ਫੌਜ ਨੂੰ ਹਰਾਏ ਸੰਗ ਤੇ ਸਿੱਖੀ ਸਿਦਕ ਨਿਭਾਉਣਾ। ਔਖਾ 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 ਸੰਗ ਤੇ ਸਿੱਖੀ ਸਿਦਕ ਨਿਭਾਉਣਾ। ਸਿਦਕ ਨਿਭਾਇਆ ਬਾਬਾ ਮਨੀ ਸਿੰਘ ਜੀ ਨੇ। ਸਿਦਕ ਨਿਭਾਇਆ ਬਾਬਾ ਮਨੀ ਸਿੰਘ ਜੀ ਨੇ। ਸਿਦਕ ਨਿਭਾਇਆ।
ਰਹੀ ਸਦਾ ਹੀ ਬਣ ਕੇ ਜ਼ਾਲਮ ਵੈਰੀ। ਰੁੱਖ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਵਿੱਚ ਚਮਕੌਰ ਦੀਵਾਰ ਗਿਆ, ਜੋੜੀ ਲਾਡਾਂ ਦੇ ਨਾਲ ਪਾ ਲਈ। 10 ਲੱਖ ਨਾਲ ਭਿੜ ਗਏ ਸੀ ਸੂਰਮੇ, ਗਿਣਤੀ ਦੇ ਸੀ 40। ਨਿੱਕੀਆਂ ਫਿਰ ਜਿੰਦਾ ਹੀ ਕੀਨ ਨਾ ਮੰਨੀ ਵਿੱਚ ਕਚਹਿਰੀ। ਰੁੱਖ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਜਿੰਨਾ ਅਫਗਾਨਾਂ ਦਾ ਹੱਲ ਕੋਈ ਗੋਰਿਆਂ ਨੂੰ ਨਹੀਂ ਲੱਭਿਆ, ਤੇਰੇ ਸਿੰਘ ਨਲੂਏ ਨੇ ਉੱਥੇ ਜਾ ਕੇ ਝੰਡਾ ਗੱਡਿਆ। ਕਾਬਿਲ ਅੱਜ ਤੱਕ ਗੱਲ ਹੋਵੇ, ਹੈ ਇੱਕ ਖਾਲਸਾ ਰਾਜ ਸੁਨਹਿਰੀ। ਰੁੱਖ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਪੱਤਾ ਪੱਤਾ ਸਿੰਘਾਂ ਦਾ ਵੈਰੀ।
ਘੱਟ ਲਾਉਂਗਾ ਨਾ।
ਬਾਜਾਂ ਵਾਲੇ ਕੱਲਾ ਲੈ ਕੇ ਸੋਚੀ ਨਾਲ ਛੋਟੇ
ਬਸ ਹੁਣ। ਉਹ ਮੂਹਰੇ ਆਉਣਾ ਨੇ ਨਿਸ਼ਾਨ ਸਾਹਿਬ ਦੀ ਬੰਦ ਦੀ ਓਏ।
ਨਾਲ ਛੋਟੇ ਸਾਹਿਬਜ਼ਾਦੇ ਠੰਡੜੇ ਬੁਰਜ ਰਾਤਾਂ ਠੰਡੀਆਂ ਗੁਜ਼ਾਰ ਗਏ।
ਬੀਬੀ ਆ ਗਈ
ਠੰਡੜੇ ਬੁਰਜ ਰਾਤਾਂ ਠੰਡੀਆਂ ਗੁਜ਼ਾਰ ਗਏ। ਠੰਡੜੇ ਬੁਰਜ ਰਾਤਾਂ ਠੰਡੀਆਂ ਗੁਜ਼ਾਰ ਗਏ। ਠੰਡੜੇ ਬੁਰਜ
ਨਰੈਣ ਹੋਰੀ ਨੂੰ ਬੱਲੀ ਵੇਖ ਇੱਧਰ ਝਾਕਦਾ।
ਜਾਣ ਕੇ ਚੌਂਟਾ ਚੱਕਿਆ ਉਹਨੇ ਹਨਾ।
ਨਰੈਣ ਨੇ ਵੀ ਢੋਲਕੀ ਉਹ ਚੱਕੀ ਆ, ਗੱਡਾ ਵੇਖ ਲੈ।
ਕੱਲਾ ਲੈ ਕੇ ਸੋਚੀ ਕੀਤੇ ਬਾਜਾਂ ਵਾਲੇ ਗੁਰਾਂ ਬਾਰੇ। ਕੱਲਾ ਲੈ ਕੇ ਸੋਚੀ ਕੀਤੇ ਬਾਜਾਂ ਵਾਲੇ ਗੁਰਾਂ ਬਾਰੇ। ਕੀਮਤੀ ਲਾਲਾਂ ਦੇ ਜੋੜੇ ਸਾਡੇ ਉੱਤੋਂ ਵਾਰ ਗਏ। ਕੀਮਤੀ ਲਾਲਾਂ
ਕੱਟੋ ਫੋਨ ਕੱਟੋ।
ਉਹ ਸਾਰੇ ਇੱਧਰ ਨੂੰ ਮੱਥਾ ਟੇਕ।
ਕੰਨ ਲਾ ਕੇ ਸੁਣੀ ਮਾਲਕਾ।
ਆ ਯਾਰ।
ਫੜ ਜਾ ਪਹਿਲਾਂ।
ਕਰ ਆਪਣੇ ਕਰਕੇ ਕਾਰਜ ਪੂਰੇ, ਮੇਰੇ ਸਤਿਗੁਰ ਚੱਲਿਆ ਕਰ ਆਪਣੇ, ਮੇਰਾ ਸਤਿਗੁਰ ਚੱਲਿਆ ਕਰਕੇ ਕਾਰਜ ਪੂਰੇ, ਮੇਰੇ ਸਤਿਗੁਰ ਚੱਲਿਆ ਕਰ ਆਪਣੇ, ਮੇਰੇ ਸਤਿਗੁਰ ਚੱਲਿਆ ਕਰ ਆਪਣੇ, ਮੇਰੇ ਸਤਿਗੁਰ ਚੱਲਿਆ ਕਰ ਆਪਣੇ, ਮੇਰੇ ਸਤਿਗੁਰ ਚੱਲਿਆ, ਸਤਿਗੁਰ ਚੱਲਿਆ ਘਰ ਆਪਣੇ।
ਉਹ ਹੁੰਦਾ ਬਈ।
ਚੱਲਿਆ ਘਰ ਆਪਣੇ, ਮੇਰਾ ਸਤਿਗੁਰ ਚੱਲਿਆ ਘਰ ਆਪਣੇ। ਕਰਕੇ ਕਾਰਜ ਪੂਰੇ, ਮੇਰਾ ਸਤਿਗੁਰ ਚੱਲਿਆ ਘਰ ਆਪਣੇ, ਮੇਰਾ ਸਤਿਗੁਰ ਚੱਲਿਆ ਘਰ ਆਪਣੇ। ਕੇ ਕਾਰਜ ਪੂਰੇ, ਮੇਰਾ ਸਤਿਗੁਰ ਚੱਲਿਆ ਘਰ ਆਪਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ।
ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੇ ਨਾਨਕ ਲੇ ਧਿਆਏ, ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿ।